ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਗੱਲ ਕਰਦੇ ਹਾਂ ਬਰਕਤ ਵੀਡੀਓ ਦੀ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਹਿਲਾਂ ਵੀ ਇੱਕ ਦਿਨ ਲੜਾਈ ਹੋਈ ਸੀ ਤੇ ਅੱਜ ਫੇਰ ਲੜਾਈ ਹੋ ਗਈ ਸੋਨੂ ਤੇ ਵਿੱਕੀ ਦੇ ਵਿੱਚ, ਕਿਉਂਕਿ ਉਹਨਾਂ ਨੇ ਪ੍ਰੀਤ ਨੂੰ ਅੰਦਰ ਬੰਦ ਕਰ ਦਿੱਤਾ। ਨਾਲੇ ਪ੍ਰੀਤ ਦੇ ਹੱਥੀਂ ਵੀ ਪਏ ਤੇ ਉਸ ਨੂੰ ਗੱਲਾਂ ਬਾਤਾਂ ਵੀ ਬਹੁਤ ਕੀਤੀਆਂ। ਤੇ ਇੱਧਰ ਵਿੱਕੀ ਦੇ ਕਰਕੇ ਹੀ ਸੰਦੀਪ ਕਵਲ ਦੇ ਘਰ ਵੀ ਲੜਾਈ ਰਹਿਣ ਲੱਗ ਗਈ, ਕਿਉਂਕਿ ਪ੍ਰੀਤ ਦੀ ਮੰਮੀ ਨੂੰ ਲੱਗਦਾ ਹੈ ਕਿ ਵਿੱਕੀ ਹੀ ਸਾਰੇ ਥਾਵਾਂ 'ਤੇ ਸਹੀ ਆ ਤੇ ਕਵਲ ਸੰਦੀਪ ਗਲਤ ਨੇ, ਜਦ ਕਿ ਉਹ ਸਹੀ ਨੇ ਤੇ ਵਿੱਕੀ ਗਲਤ ਆ, ਪਰ ਉਹ ਇਹ ਗੱਲ ਨੂੰ ਬਿਲਕੁਲ ਵੀ ਨਹੀਂ ਸਮਝਦੇ। ਇੱਧਰ ਵਿੱਕੀ ਤੇ ਵਿੱਕੀ ਦੀ ਮੰਮੀ ਤਾਂ ਪ੍ਰੀਤ ਨੂੰ ਜ਼ਿਆਦਾ ਹੀ ਤੰਗ ਕਰਨ ਲੱਗ ਗਏ। ਫਿਰ ਜਦੋਂ ਉਸ ਦੇ ਨਾਲ ਲੜਦੇ ਆ ਤਾਂ ਪ੍ਰੀਤ ਬੋਲਦੀ ਹੈ ਕਿ ਮੈਂ ਆਪਣੇ ਪੇਕੇ ਫੋਨ ਲਾਉਂਦੀ ਹਾਂ। ਪਹਿਲਾਂ ਤਾਂ ਕਹਿ ਦਿੰਦਾ ਹੈ ਕਿ ਲਗਾ ਦੇ ਆਪਣੇ ਪੇਕੇ ਫੋਨ, ਮੈਂ ਕਿਹੜਾ ਤੇਰੇ ਘਰਦਿਆਂ ਤੋਂ ਕੋਈ ਡਰਦਾ ਵਾਂ। ਪਰ ਜਦੋਂ ਉਹ ਲਗਾਉਣ ਲੱਗਦੀ ਹੈ ਫੋਨ ਤਾਂ ਫਿਰ ਉਸਨੂੰ ਫੋਨ ਵੀ ਨਹੀਂ ਕਰਨ ਦਿੰਦਾ। ਇਹਦਾ ਮਤਲਬ ਇਹੀ ਹੈ ਕਿ ਉਹ ਵਿੱਚੋਂ ਡਰਦਾ ਵੀ ਆ। ਫਿਰ ਉਹ ਪ੍ਰੀਤ ਨੂੰ ਕਮਰੇ ਵਿੱਚ ਬੰਦ ਕਰਕੇ ਚਲਾ ਜਾਂਦਾ ਆ। ਪਰ ਪ੍ਰੀਤ ਵੀ ਕੋਈ ਨਾ ਕੋਈ ਹੀਲਾ ਵਸੀਲਾ ਕਰ ਹੀ ਲੈਂਦੀ ਹੈ ਬਾਹਰ ਨਿਕਲਣ ਦਾ। ਤਾਂ ਫਿਰ ਜਦੋਂ ਉਹ ਬਾਹਰ ਨਿਕਲਦੀ ਹੈ ਤਾਂ ਫਿਰ ਉਹ ਸੋਨੂ ਕੇ ਘਰ ਵੱਲ ਨੂੰ ਭੱਜਦੀ ਹੈ। ਫਿਰ ਜਦੋਂ ਉਹਨਾਂ ਦਾ ਗੇਟ ਖੜਕਾਉਂਦੀ ਹੈ ਤੇ ਇੱਧਰ ਵਿੱਕੀ ਤੇ ਵਿੱਕੀ ਦੀ ਮੰਮੀ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਸ਼ਾਇਦ ਇਹ ਆਪਣੀ ਭੂਆ ਦੇ ਘਰ ਚਲੀ ਗਈ ਹੈ। ਫਿਰ ਉਹ ਦੋਵੇਂ ਜਾਣੇ ਭੱਜਦੇ ਆ ਸੋਨੂ ਕੇ ਘਰ ਵੱਲ ਨੂੰ। ਪ੍ਰੀਤ ਨੂੰ ਬੋਲਦੇ ਨੇ ਜਾ ਕੇ ਕਿ ਤੂੰ ਇੱਥੇ ਕੀ ਕਰ ਰਹੀ ਹੈ, ਆਪਣੇ ਘਰ ਚੱਲ। ਪਰ ਪ੍ਰੀਤ ਬੋਲਦੀ ਹੈ ਕਿ ਮੈਂ ਨਹੀਂ ਜਾਣਾ, ਮੈਂ ਤਾਂ ਹੁਣ ਆਪਣੀ ਭੂਆ ਜੀ ਨੂੰ ਸਾਰਾ ਕੁਝ ਦੱਸਣਾ ਹੈ ਤੁਹਾਡੇ ਬਾਰੇ। ਫਿਰ ਇੰਨੇ ਵਿੱਚ ਸੋਨੂ ਆ ਜਾਂਦਾ ਹੈ ਤਾਂ ਉਹ ਬੋਲਦਾ ਹੈ ਕਿ ਕੀ ਗੱਲ ਹੋਈ ਪ੍ਰੀਤ, ਸਾਰੇ ਜਣੇ ਇਕੱਠੇ ਹੋਏ ਹੋ? ਫਿਰ ਪ੍ਰੀਤ ਸਾਰਾ ਕੁਝ ਉਹਨੂੰ ਦੱਸਦੀ ਹੈ, ਇੱਥੋਂ ਤੱਕ ਕਿ ਹੱਥੋਂ ਪਾਈ ਵੀ ਇੱਕ ਦੂਜੇ ਨਾਲ ਹੋ ਜਾਂਦੇ ਹੈ। ਬਹੁਤ ਜ਼ਿਆਦਾ ਲੜਾਈ ਵੱਧ ਜਾਂਦੀ ਹੈ। ਫਿਰ ਪ੍ਰੀਤ ਦੀ ਭੂਆ ਪ੍ਰੀਤ ਨੂੰ ਤਾਂ ਆਪਣੇ ਘਰ ਲੈ ਜਾਂਦੀ ਹੈ, ਤਾਂ ਵਿੱਕੀ ਤੇ ਉਸਦੀ ਮਾਂ ਆਪਣੇ ਘਰ ਆ ਜਾਂਦੇ ਨੇ। ਪਰ ਵਿੱਕੀ ਇੱਥੇ ਪੂਰਾ ਡਰ ਜਾਂਦਾ ਹੈ ਕਿ ਹੁਣ ਤਾਂ ਪ੍ਰੀਤ ਪੱਕਾ ਆਪਣੇ ਪੇਕਿਆਂ ਨੂੰ ਫੋਨ ਲਾ ਕੇ ਦੱਸੂਗੀ, ਇਸ ਤੋਂ ਪਹਿਲਾਂ ਆਪਾਂ ਹੀ ਉਸਦੀ ਮੰਮੀ ਨੂੰ ਸਾਰਾ ਕੁਝ ਦੱਸ ਦਈਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ।